ਤੇ ਤੁਸੀਂ
ਇੱਧਰ ਹੋਇਓ ਮਾੜਾ ਸਾਈਡ।
ਰਾਸ਼ਨ ਨੂੰ ਵੀ
ਐਮਐਲਏ ਸਾਹਿਬ, ਤੁਸੀਂ ਇੱਥੇ ਆਏ ਹੋ, ਤੁਸੀਂ ਇੱਥੇ ਕੀ ਸਾਡੀ ਮਦਦ ਕਰਕੇ ਜਾਓਗੇ? ਅਸੀਂ ਇਹ ਪੁੱਛਣਾ ਚਾਹੁੰਦੇ ਵੀ ਸਾਡਾ ਪਿੰਡ ਜਿਹੜਾ ਪਹਿਲਾਂ ਵੀ ਬੀਬਾ ਜੀ ਨੇ ਇੱਥੇ ਕਮੇਟੀਆਂ ਪਾਈਆਂ ਸੀ।
ਇੱਥੇ ਜਿਹੜੀ ਚੀਜ਼ ਦੀ ਲੋੜ ਆ, ਅਸੀਂ ਹਰ ਟਾਈਮ ਭੇਜਾਂਗੇ। ਤੇਲ ਦੀ ਲੋੜ ਆ, ਤੇਲ ਭੇਜਾਂਗੇ, ਜਾਂ ਪਾਣੀ ਵਾਸਤੇ ਜਿਹੜਾ ਤੁਸੀਂ ਨਿਕਾਸ ਵਾਲੀ ਗੱਲ ਕਰਦੇ ਹੋ, ਉਹਦੇ ਵਾਸਤੇ 5 ਲੱਖ, 7 ਲੱਖ, 7 ਲੱਖ ਜਿੰਨਾ ਵੀ ਤੁਹਾਨੂੰ ਲੋੜ ਆ, ਇੱਥੇ ਬੀਬਾ ਹਰਸਿਮਰਤ ਕੌਰ ਦੇ ਅਖਤਿਆਰੀ ਫੰਡ ਦੇ ਵਿੱਚੋਂ ਤੁਸੀਂ ਐਸਟੀਮੇਟ ਬਣਾ ਕੇ ਦੇ ਦਿਓ, ਉਹ ਪੈਸੇ ਫੌਰਨ ਤੌਰ ਤੇ ਪਾਏ ਜਾਣਗੇ। ਔਰ ਮਾਲੀ ਸਹਾਇਤਾ ਵਾਸਤੇ ਕੋਈ ਡੀਜ਼ਲ ਦੀ ਲੋੜ ਆ,
ਇੱਕ ਐਮਐਲਏ ਸਾਹਿਬ, ਜਿਹੜਾ ਸਾਡਾ ਇਹ ਡੀਜ਼ਲ ਮੱਚ ਰਿਹਾ ਹੈ, ਇਹਦੀ ਤੁਸੀਂ ਮਦਦ ਸੰਗਤ ਦੀ ਕਰਕੇ ਜਾਓਗੇ?
ਇਹ ਮਾਲੀ ਮਦਦ ਵੀ ਕਰਾਂਗੇ। ਇਹ ਤੇਲ ਵਾਸਤੇ ਵੀ ਅਸੀਂ ਸਹਿਯੋਗ ਦੇਵਾਂਗੇ ਆਪਦੇ ਵੱਲੋਂ, ਔਰ ਤੁਹਾਡੇ ਪਾਣੀ ਵਾਲੇ ਇਹਦੇ ਵਾਸਤੇ ਵੀ ਸਹਿਯੋਗ ਦੇਣ ਵਾਸਤੇ ਅਸੀਂ ਵਚਨਬੱਧ ਹਾਂ।
24 ਘੰਟੇ ਹਾਜ਼ਰ ਹਾਂ ਜਰ ਤੁਹਾਡੇ ਦਿਨ ਹੈ ਰਾਤ ਆ।
ਅੱਜ ਇੱਥੇ ਸਰਦਾਰ ਸਾਡੇ ਪ੍ਰੇਮ ਰੋੜਾ ਜੀ, ਬਲਜੀਤ ਆਤਲਾ ਜੀ, ਸਾਡੇ ਭੰਗੂ ਸਾਹਿਬ, ਪੂਰੀ ਟੀਮ ਆਈ ਹੈ ਅਕਾਲੀ ਦਲ ਦੀ। ਭਾਵੇਂ ਕਿ ਜਿਹੜੀ ਸਾਡੀ ਸਰਕਾਰ ਹੈ ਹੁਣ ਆਮ ਆਦਮੀ ਦੀ ਚੱਲ ਰਹੀ ਹੈ, ਪਰ ਇੱਥੇ ਸਾਰੇ ਜਿਹੜੇ ਕੰਮ ਨੇ ਉਹ ਪਹਿਲਾਂ ਵੀ ਪਾਣੀ ਪੂਣੀ ਦਾ ਵਿਕਾਸ ਹੋਇਆ ਅਕਾਲੀ ਦਲ ਨੇ ਕੀਤਾ। ਅੱਜ ਫੇਰ ਇਹ ਆਏ ਨੇ, ਆਪੀ ਸਾਨੂੰ ਫੋਨ ਕੀਤਾ, ਅਸੀਂ ਤਾਂ ਬੁਲਾਏ ਨਹੀਂ, ਵਿਚਾਰਿਆਂ ਨੂੰ ਦਰਦ ਹੈ। ਇਹਨਾਂ ਨੇ ਕਿਹਾ ਵੀ ਜਿਹੜਾ ਤੁਸੀਂ ਪਹਿਲਾਂ ਪਾਈਪਲਾਈਨ ਅਧੂਰੀ ਰਹਿ ਗਈ, ਅਕਾਲੀ ਦਲ ਨੇ ਕੱਢੀ ਆ, 5-7 ਲੱਖ ਲੱਗਦਾ, ਅਸੀਂ ਦੇ ਦਿਆਂਗੇ ਹੁਣੀ, ਤੇ ਜਿਹੜਾ ਡੀਜ਼ਲ ਆ ਅਸੀਂ ਸਾਰਾ ਮਚਾ ਦਾਂਗੇ। ਅਸੀਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਇੱਥੇ ਆਉਣ ਤੇ।
ਤੇ ਲਓ ਜੀ, ਚਲੋ ਆਪਣੀ ਕਿਸੇ ਨਾ ਕਿਸੇ ਨੇ ਤਾਂ ਆ ਕੇ ਸਾਰ ਲਈ, ਕਈ ਦਿਨ ਹੋ ਗਏ ਸੀ। ਇਹ ਗੱਲ ਮੰਨਣ ਯੋਗ ਹੈ, ਚਾਹੇ ਕੋਈ ਆ ਗਿਆ। ਆਪਾਂ ਜਿਹੜੀ ਮੌਕੇ ਦੀ ਸਰਕਾਰ ਆ ਉਹਨੂੰ ਵੀ ਪਹਿਲਾਂ ਬਹੁਤ ਦੁਹਾਈਆਂ ਪਾਈਆਂ ਵੀ ਐਡਾ ਐਡਾ ਪਾਣੀ ਹੈ, ਜਿੱਥੇ ਅਸੀਂ ਜਿਹੜੀ ਜਗ੍ਹਾ 'ਚ ਖੜੇ ਆ ਇੱਥੇ ਘੱਟੋ ਘੱਟ ਐਡਾ ਐਡਾ ਲੱਕ ਲੱਕ ਜਿੱਡਾ ਪਾਣੀ ਸੀ ਗੁਰਦੁਆਰਾ ਸਾਹਿਬ ਦੇ ਮੂਹਰੇ, ਤੇ ਪ੍ਰਧਾਨ ਜੀ ਵੀ ਆਪਣੇ ਨਾਲ ਨੇ, ਤੇ ਪਰ ਕਿਸੇ ਨੇ ਨਹੀਂ ਉਰੇ ਆ ਕੇ ਸਾਰ ਲਈ। ਚਲੋ ਬਾਅਦ ਚੋਂ ਸਹੀ, ਜਿਵੇਂ ਮਰਜ਼ੀ ਲਾ ਲਓ ਵੀ ਪਹੁੰਚੇ ਤਾਂ ਸਹੀ ਨੇ ਆਪਣੇ ਜਿਹੜੇ ਅਕਾਲੀ ਦਲ ਦੇ ਪ੍ਰੇਮ ਰੋੜਾ ਜੀ ਵਰਕਰ ਨੇਗੇ, ਤੇ ਉਹਨਾਂ ਨੇ ਆਪਣੇ ਵੱਲੋਂ ਵੀ ਕਿਹਾ 5-7 ਲੱਖ ਜਿੰਨਾ ਵੀ ਖਰਚਾ ਆਉਂਦਾ ਅਸੀਂ ਕਰਾਂਗੇ।
ਪ੍ਰੇਮ ਅਰੋੜਾ।
ਤੇ ਦੂਜੀ ਗੱਲ, ਜਿਹੜਾ 2-3 ਦਿਨਾਂ ਦਾ ਤੇਲ ਮੱਚੀਆਂ ਦਾ ਕਹਿੰਦੇ ਉਹ ਵੀ ਦੇ ਕੇ ਜਾਵਾਂਗੇ। ਇਹਨਾਂ ਦਾ ਬਹੁਤ ਹੈ ਜੀ।
ਹਾਜ਼ਰ ਹਾਂ ਜੀ, ਕੱਲਾ ਤੇਲ ਨਹੀਂ, ਜਿਹੜੀ ਸੰਗਤ ਹੁਕਮ ਕਰੂ ਅਸੀਂ ਹਾਜ਼ਰ ਹਾਂ।
ਠੀਕ ਹੈ ਜੀ,
ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਭੂੰਦੜ ਸਾਹਿਬ ਤੇ ਪ੍ਰੇਮ ਜੀ, ਅਸੀਂ 24 ਘੰਟੇ ਤੁਹਾਡੇ ਨਾਲ ਟੱਚ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵੱਡਾ ਧੰਨਵਾਦ ਹੈ ਜੀ ਤੁਹਾਡਾ। ਅਸੀਂ ਤਾਂ
ਨਾ ਧੰਨਵਾਦ ਸੰਗਤ ਦਾ, ਹੀਰੋ ਨਗਰ ਹੈ ਜੀ।
ਹਾਂ ਜੀ, ਇਹ ਤਾਂ ਅਸੀਂ ਆਸ ਸੱਟੀ ਬੈਠੇ ਤੇ ਕੋਈ ਸਾਡੇ ਸਮਝ ਚੋਂ ਗੱਲ ਬਾਹਰ ਹੋਈ ਪਈ ਤੀ ਵੀ ਇਹ ਕਿਵੇਂ ਕਿਵੇਂ ਹੋ।
ਨਹੀਂ ਜੀ, ਇਹ ਕਾਰਨ ਸਾਡੀ ਮਜਬੂਰੀ ਸੀ, ਪ੍ਰੇਮ ਜੀ ਬਾਹਰ ਗਏ ਹੋਏ ਸੀ, ਇਹ ਰਾਤ ਹੀ ਆਏ ਨੇ, ਰਾਤ ਹੀ ਸੰਪਰਕ ਹੋਇਆ।
ਠੀਕ ਹੈ ਜੀ,
ਅਸੀਂ ਤੜਕੇ ਤੋਂ ਚੱਲੇ ਹੋਏ ਆ, ਪਹਿਲਾਂ ਮੱਤੀ ਜਾ ਕੇ ਆਏ ਆ, ਫਿਰ ਹੁਣ ਅੱਗੇ ਅਗਲੇ ਨਗਰ ਪਿੰਡਾਂ 'ਚ ਜਾਂਦੇ ਆ ਸਾਰੇ ਸਾਰੇ ਪਿੰਡਾਂ 'ਚ ਜਾ ਰਹੇ ਆ
ਠੀਕ ਹੈ ਜੀ। ਅੱਛਾ, ਸਾਰੇ ਪਿੰਡਾਂ 'ਚ ਹੀ ਜਾ ਰਹੇ ਹੋ ਤੁਸੀਂ?
ਜਿੱਥੇ ਜਿੱਥੇ ਪਾਣੀ ਆਇਆ ਸਾਰੇ ਨਗਰਾਂ 'ਚ ਜਾਣਾ ਸਾਡਾ ਬਣਦਾ, ਸਾਰੇ ਨਗਰਾਂ 'ਚ ਹੋ ਕੇ ਆ ਰਹੇ ਹਾਂ।
ਜੀ।
ਠੀਕ ਹੈ ਜੀ, ਠੀਕ ਹੈ ਜੀ,
ਮੱਤੀ ਵੀ ਬਹੁਤ ਵੱਡਾ ਨੁਕਸਾਨ ਹੋਇਆ, ਫਸਲਾਂ ਸਾਰੀਆਂ ਮੈਂ ਸਮਝਦਾ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਬਰਬਾਦ ਹੋ ਗਈ ਕਿਸਾਨ ਦੀ, ਘਰਾਂ ਤੱਕ ਪਾਣੀ ਪਹੁੰਚ ਗਿਆ, ਘਰਾਂ 'ਚ ਵੀ ਜਗ੍ਹਾ ਨਹੀਂ ਹੈ, ਸਮਾਨ ਕਿੱਥੇ ਰੱਖਿਆ ਜਾਵੇ, ਪਸ਼ੂ ਡੰਗਰ ਭੁੱਖਾ ਬੈਠਾ, ਉਹਨਾਂ ਲੋਕਾਂ ਦਾ ਹਾਲਾਤ ਦੇਖੋ ਜਾ ਕੇ ਕੀ ਬਣੇ ਪਏ ਆ।
ਠੀਕ ਹੈ ਜੀ।
ਹੁਣ ਮੈਂ ਅੱਜ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਉਹ ਆ ਕੇ ਇਹਨਾਂ ਪਿੰਡਾਂ ਦੀ ਸਾਰ ਲਵੇ, ਪ੍ਰਸ਼ਾਸਨ ਦਾ ਹੱਕ ਬਣਦਾ ਇੱਥੇ ਆ ਕੇ ਨਗਰ 'ਚ ਦੇਖੇ ਪਾਣੀ ਕਿੱਧਰ ਕੱਢਣਾ, ਕਿਵੇਂ ਨਿਕਲਣਾ।
ਇਹ ਨਗਰ ਹੀਰੋ ਹੈ ਜੀ, ਇਹਦੇ ਵਾਸਤੇ ਸਾਡੀ ਜਾਨ ਹਾਜ਼ਰ ਆ ਸ਼੍ਰੋਮਣੀ ਅਕਾਲੀ ਦਲ ਦੀ। ਤੇਲ ਵਾਸਤੇ 10,000 ਰੁਪਏ ਆਪਾਂ ਹੁਣ ਨਗਦ ਦੇ ਕੇ ਜਾਂਦੇ ਜਥੇਬੰਦੀ ਨੂੰ। ਅੱਗੇ ਜਿਹੜੀ ਲੋੜ ਹੋਊਗੀ, ਤੁਸੀਂ ਸਾਨੂੰ ਜਿਹੜਾ ਹੁਕਮ ਲਾਓਗੇ ਸਿਰ ਮੱਥੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਨਾਲ ਪ੍ਰਧਾਨ ਜੀ ਨੇ ਬਹੁਤ ਵਧੀਆ ਇਹ ਕਿਰਪਾ ਹੋਈ ਹੈ, ਤੇ ਜਿਹੜੀ ਸੁਣਵਾਈ ਹੋਈ ਹੈ।
ਬਹੁਤ ਵਧੀਆ ਕਰਿਆ ਜੀ ਇਹਨਾਂ ਨੇ।
ਤੇ ਚਲੋ ਜਿੰਨਾ ਸਹਿਯੋਗ ਬਹੁਤ ਵੱਡਾ ਦਿੱਤਾ ਅਕਾਲੀ ਦਲ ਦੇ ਵਰਕਰ ਪ੍ਰੇਮ ਅਰੋੜਾ ਜੀ ਪਹੁੰਚੇ ਨੇ। ਤੇ ਇੱਥੇ ਜਿਹੜਾ ਆਹ ਪਾਣੀ ਦਾ ਬੰਨ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਆਹ ਤੇ ਇਧਰੋਂ ਬਰਮਾ ਸੁੱਟੀ ਜਾਂਦਾ ਪਾਣੀ। ਇੱਥੇ ਪਹਿਲਾਂ ਸਾਰੇ 'ਚ ਹੀ ਬਹੁਤ ਵੱਡਾ ਵੱਡਾ ਪਾਣੀ ਸੀਗਾ ਉਰੇ। ਚਲੋ ਹੁਣ ਟੋਬੇ 'ਚ ਮਤਲਬ ਉਧਰ ਵੀ ਜਾ ਕੇ ਮਤਲਬ ਵੀ ਦੇਖਣਗੇ, ਗੇੜਾ ਦੇਣਗੇ। ਚਲੋ ਨਾਲ ਹੀ ਚੱਲਦੇ ਆ ਜੀ। ਆਪਦੇ ਵੱਲੋਂ 7 ਲੱਖ ਰੁਪਿਆ ਬੋਲਿਆ ਇਹਨਾਂ ਨੇ, 5-7 ਲੱਖ ਰੁਪਿਆ ਦੇਵਾਂਗੇ।